ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦਾ ਮੇਰਾ ਵਿਸ਼ਾ ਹੈ ਵੀ ਜਿਹੜੇ ਸਮਾਜ ਦੇ ਅੰਦਰ ਰਹਿੰਦਿਆਂ ਰਹਿੰਦਿਆਂ ਬਹੁਤ ਜ਼ਿਆਦਾ ਆਤੁਰ ਹੋ ਜਾਂਦੇ ਨੇ, ਦੁਖੀ ਹੋ ਜਾਂਦੇ ਨੇ, ਹਾਰ ਜਾਂਦੇ ਨੇ, ਹੰਭ ਜਾਂਦੇ ਨੇ ਤੇ ਫਿਰ ਅਖੀਰ ਹੀ ਇੱਕ ਡਿਸਾਈਡ ਕਰ ਲੈਂਦੇ ਨੇ ਵੀ ਮੈਂ ਆਤਮ ਹੱਤਿਆ ਕਰ ਲਵਾਂ, ਸੁਸਾਈਡ ਕਰ ਲਵਾਂ। ਉਹਨਾਂ ਦੇ ਸੰਬੰਧ ਵਿੱਚ ਬੰਦਾ ਆਤਮ ਹੱਤਿਆ ਦੇ ਸੰਬੰਧ ਵਿੱਚ ਉਦੋਂ ਸੋਚਦਾ ਹੈ ਜਦੋਂ ਉਹਨੂੰ ਲੱਗਦਾ ਹੈ ਵੀ ਮੇਰੇ ਵਾਸਤੇ ਨਾ ਚਾਰ ਚੁਫੇਰੇ ਤੋਂ ਸਾਰੇ ਦਰਵਾਜ਼ੇ ਬੰਦ ਹੋ ਚੁੱਕੇ ਨੇ। ਮਿੱਤਰਾਂ ਵੱਲੋਂ ਆਉਣ ਵਾਲੀ ਮਦਦ ਦਾ ਦਰਵਾਜ਼ਾ, ਇਕਨੋਮਿਕਲੀ ਦਰਵਾਜ਼ਾ, ਰਿਸ਼ਤੇਦਾਰਾਂ ਵਾਲਾ ਦਰਵਾਜ਼ਾ, ਹਕੂਮਤ ਵਾਲਾ ਦਰਵਾਜ਼ਾ, ਪ੍ਰਸ਼ਾਸਨ ਵਾਲਾ ਦਰਵਾਜ਼ਾ ਜਾਂ ਰੱਬੀ ਰਹਿਮਤ ਵਾਲਾ ਦਰਵਾਜ਼ਾ ਵੀ। ਚਾਰ ਚੁਫੇਰੇ ਤੋਂ ਰਾਹ ਬੰਦ ਨੇ ਤੇ ਹੁਣ ਮੇਰੇ ਵਾਸਤੇ ਰਾਹ ਕੋਈ ਨਹੀਂ ਹੈ, ਹੁਣ ਮੈਂ ਸੁਸਾਈਡ ਕਰ ਲਵਾਂ, ਆਪਣੀ ਜੀਵਨ ਲੀਲਾ ਖਤਮ ਕਰ ਲਵਾਂ। ਇੱਕ ਗੱਲ ਨੂੰ ਨੋਟ ਕਰ ਲਿਓ ਵੀ ਕਦੇ ਵੀ ਦੁਨੀਆ ਦੇ ਅੰਦਰ ਇਸ ਤਰ੍ਹਾਂ ਨਹੀਂ ਹੋਇਆ ਵੀ ਹਰ ਇੱਕ ਬੰਦੇ ਵਾਸਤੇ ਹਰ ਇੱਕ ਕਿਸਮ ਦਾ ਦਰਵਾਜ਼ਾ ਬੰਦ ਹੋ ਜਾਏ। ਆਮ ਸਿਆਣਿਆਂ ਦੀ ਕਹਾਵਤ ਹੈ ਵੀ ਜੇ ਇੱਕ ਦਰਵਾਜ਼ਾ ਬੰਦ ਹੁੰਦਾ ਹੈ ਨਾ, ਤੇ ਦੋ ਉਹਦੇ ਤੋਂ ਪਹਿਲਾਂ ਖੁੱਲ੍ਹੇ ਹੁੰਦੇ ਨੇ। ਪਰਿਪੂਰਨ ਪਰਮਾਤਮਾ ਦੀ ਬਣਾਈ ਨੇਤ ਹੀ ਇਸ ਤਰ੍ਹਾਂ ਦਾ ਹੈ, ਇੱਕ ਬੰਦ ਹੁੰਦਾ ਹੈ, ਇੱਕ ਦਰਵਾਜ਼ਾ ਖੁੱਲ੍ਹ ਜਾਂਦਾ ਹੈ। ਇਹ ਗੱਲ ਵੱਖਰੀ ਹੈ ਵੀ ਜਿਹੜਾ ਬੰਦ ਹੋਣ ਵਾਲਾ ਦਰਵਾਜ਼ਾ ਹੈ ਉਹ ਸਾਨੂੰ ਨਜ਼ਰ ਆ ਰਿਹਾ ਹੈ ਤੇ ਜਿਹੜਾ ਖੁੱਲ੍ਹਾ ਦਰਵਾਜ਼ਾ ਹੈ ਉਹ ਸਾਨੂੰ ਦਿਸ ਨਹੀਂ ਰਿਹਾ ਜਾਂ ਅਸੀਂ ਉਹਨੂੰ ਵੇਖਣਾ ਨਹੀਂ ਚਾਹੁੰਦੇ, ਪਰ ਦਰਵਾਜ਼ਾ ਕੋਈ ਨਾ ਕੋਈ ਜ਼ਰੂਰ ਖੁੱਲ੍ਹਾ ਹੁੰਦਾ ਹੈ। ਸੁਸਾਈਡ ਕਰਨ ਬਾਰੇ ਬੰਦਾ ਉਦੋਂ ਸੋਚਦਾ ਹੈ ਜਦੋਂ ਉਹਦਾ ਨਾ ਬੈਲੈਂਸ ਵਿਗੜ ਜਾਂਦਾ ਹੈ। ਵੇਖੋ, ਜੇ ਵਾਤ, ਪਿੱਤ, ਕਫ ਦਾ ਬੈਲੈਂਸ ਵਿਗੜ ਜਾਏ ਤੇ ਸਰੀਰ ਰੋਗੀ ਹੋ ਜਾਂਦਾ ਹੈ, ਤੇ ਰੋਗੀ ਹੋਏ ਸਰੀਰ ਨੂੰ ਤੰਦਰੁਸਤ ਵੀ ਤੇ ਕੀਤਾ ਜਾ ਸਕਦਾ ਹੈ। ਜੇ ਵਾਤ ਪਿੱਤ ਦਾ ਬੈਲੈਂਸ ਵਿਗੜ ਜਾਂਦਾ ਹੈ ਤੇ ਉਹਨੂੰ ਸੁਰ ਤਾਲ ਦੇ ਅੰਦਰ, ਤਰਤੀਬ ਦੇ ਅੰਦਰ ਵੀ ਤੇ ਲਿਆਂਦਾ ਜਾ ਸਕਦਾ ਹੈ। ਗੱਡੀਆਂ, ਮੋਟਰ ਕਾਰਾਂ ਚੱਲਦੀਆਂ ਨੇ, ਚਲਦਿਆਂ ਚਲਦਿਆਂ ਖੱਡਿਆਂ ਦੇ ਅੰਦਰ ਵੱਜ ਵੱਜ ਕੇ ਉਹਨਾਂ ਦੀ ਅਲਾਈਨਮੈਂਟ ਹਿੱਲ ਜਾਂਦੀ ਹੈ, ਅਨਬੈਲੈਂਸ ਹੋ ਜਾਂਦੀ ਹੈ, ਪਰ ਉਹਨਾਂ ਨੂੰ ਬੈਲੈਂਸ ਵੀ ਤੇ ਕੀਤਾ ਜਾਂਦਾ ਹੈ। ਸਰੀਰ ਹੈ, ਸਰੀਰ ਦਾ ਬੈਲੈਂਸ ਵਿਗੜ ਜਾਂਦਾ ਹੈ ਠੰਡ ਦੇ ਨਾਲ, ਗਰਮੀ ਦੇ ਨਾਲ, ਹੋਰ ਤਰ੍ਹਾਂ ਤਰ੍ਹਾਂ ਦੇ ਖਾਣ ਪੀਣ ਦੇ ਨਾਲ, ਪਰ ਉਹਨੂੰ ਦਵਾਈ ਦਾਰੂ ਦੇ ਨਾਲ ਬੈਲੈਂਸ ਕੀਤਾ ਜਾਂਦਾ ਹੈ, ਉਹ ਫੇਰ ਆਪਣੀ ਸਹੀ ਚਾਲ ਦੇ ਉੱਤੇ ਤੁਰਨਾ ਸ਼ੁਰੂ ਕਰ ਦਿੰਦਾ ਹੈ। ਇਸ ਤਰ੍ਹਾਂ ਹੀ ਤੁਹਾਡੇ ਮਨ ਦਾ ਬੈਲੈਂਸ ਹੈ। ਜਦੋਂ ਮਨ ਦਾ ਬੈਲੈਂਸ ਵਿਗੜਦਾ ਹੈ ਪਰੇਸ਼ਾਨੀਆਂ ਦੇ ਨਾਲ, ਹੌਕਿਆਂ ਦੇ ਨਾਲ, ਝੋਰਿਆਂ ਦੇ ਨਾਲ, ਕਲੇਸ਼ਾਂ ਦੇ ਨਾਲ, ਤੰਗੀ ਤੁਸ਼ਕੀ ਦੇ ਨਾਲ, ਉਹ ਅਨਬੈਲੈਂਸ ਹੋਇਆ ਬੰਦਾ ਫਿਰ ਇਹ ਫੈਸਲਾ ਕਰ ਲੈਂਦਾ ਹੈ ਵੀ ਹੁਣ ਮੈਂ ਮਰ ਹੀ ਜਾਵਾਂ। अब तो घबरा के कहते हैं कि मर जाएंगे हम, मरकर भी ना चैन आया तो किधर जाएंगे हम। ਤੋ ਮਨ ਜੇ ਵਿਗੜ ਗਿਆ ਹੈ, ਜੇ ਪਟੜੀ ਤੋਂ ਲਹਿ ਗਿਆ ਹੈ, ਜੇ ਅਨਬੈਲੈਂਸ ਹੋਇਆ ਹੈ ਤੇ ਉਹਨੂੰ ਬੈਲੈਂਸ ਵਿੱਚ ਲਿਆਂਦਾ ਜਾ ਸਕਦਾ ਹੈ। ਇੱਦਾਂ ਦੀ ਕੋਈ ਘਟਨਾ ਨਹੀਂ ਵੀ ਉਹਦਾ ਬੈਲੈਂਸ ਵਿਗੜਿਆ ਹੈ ਤੇ ਬੈਲੈਂਸ ਹੁਣ ਸਹੀ ਨਹੀਂ ਹੋ ਸਕਦਾ। ਖੈਰ, ਆਤਮ ਹੱਤਿਆ ਕੋਈ ਦੁੱਖ ਤੋਂ ਛੁਟਕਾਰਾ ਨਹੀਂ ਹੈ। ਸਿਰਫ ਇੰਨਾ ਹੈ ਵੀ ਥੋੜ੍ਹਾ ਜਿਹਾ ਦੁੱਖ ਦੇ ਉੱਤੇ ਪਰਦਾ ਪਾਉਣ ਦਾ ਇੱਕ ਆਪਾਂ ਯਤਨ ਕਰ ਰਹੇ ਹਾਂ, ਪਰ ਦੁੱਖ ਤੋਂ ਛੁਟਕਾਰਾ ਨਹੀਂ ਹੈ। ਤੁਸੀਂ ਬਹੁਤ ਵੱਡੇ ਭੁਲੇਖੇ ਦੇ ਅੰਦਰ ਹੋ। ਜਿਹੜਾ ਦੁਖੀ ਹੋ ਕੇ ਮਰ ਰਿਹਾ ਹੈ, ਉਹ ਦੁੱਖ ਤੋਂ ਛੁਟਕਾਰਾ ਕਿੱਥੇ ਪਾ ਲਏਗਾ? ਖੈਰ, ਮੈਂ ਇਸ ਪਾਸੇ ਨੂੰ ਨਾ ਜਾਵਾਂ, ਮੈਂ ਆਪਣੀ ਗੱਲ ਕਹਿਣ ਦਾ ਯਤਨ ਕਰਦਾ ਹਾਂ ਵੀ ਜਦੋਂ ਤੁਹਾਡੇ ਮਨ ਦਾ ਬੈਲੈਂਸ ਕਿਧਰੇ ਵਿਗੜਿਆ ਹੁੰਦਾ ਹੈ, ਮੰਨ ਲਓ ਮੈਂ ਇੱਕ ਉਦਾਹਰਨ ਤੁਹਾਡੇ ਸਾਹਮਣੇ ਰੱਖਦਾ ਵੀ ਧਨ ਕਰਕੇ ਤੁਹਾਡੇ ਮਨ ਦਾ ਬੈਲੈਂਸ ਵਿਗੜ ਗਿਆ ਵੀ ਮੇਰੇ ਕੋਲ ਚੰਗਾ ਖਾਣ ਵਾਸਤੇ ਨਹੀਂ ਹੈ, ਪਹਿਨਣ ਵਾਸਤੇ ਨਹੀਂ ਹੈ, ਹੰਡਾਉਣ ਵਾਸਤੇ ਨਹੀਂ ਹੈ, ਚੰਗਾ ਮਕਾਨ ਨਹੀਂ ਹੈ, ਚੰਗੀ ਕਾਰ ਨਹੀਂ ਹੈ, ਚੰਗੀ ਬਾਈਕ ਨਹੀਂ ਹੈ, ਚੰਗਾ ਕੱਪੜਾ ਤੇ ਜੁੱਤੀ ਨਹੀਂ ਹੈ। ਤੁਸੀਂ ਪਰੇਸ਼ਾਨ ਹੋਣਾ ਸ਼ੁਰੂ ਕਰ ਦਿੱਤਾ ਵੀ ਆ ਮੇਰੇ ਬਰਾਬਰ ਮੇਰੇ ਮਿੱਤਰ ਨੇ, ਉਹਨਾਂ ਕੋਲ ਸਭ ਕੁਝ ਚੰਗਾ ਹੈ, ਮੇਰੇ ਬਰਾਬਰ ਮੇਰੇ ਰਿਸ਼ਤੇਦਾਰ ਨੇ, ਉਹਨਾਂ ਕੋਲ ਸਭ ਕੁਝ ਚੰਗਾ ਹੈ, ਮੇਰੀ ਉਮਰ ਨਿਕਲ ਗਈ, ਮਿਹਨਤ ਬੜੀ ਕੀਤੀ, ਮਿਲਿਆ ਕੁਝ ਨਹੀਂ। ਇੱਦਾਂ ਦੀਆਂ ਵਿਚਾਰਾਂ ਮਨ ਦੇ ਅੰਦਰ ਬਣਦੀਆਂ ਰਹੀਆਂ। ਉਹ ਵਿਚਾਰਾਂ ਭਾਰੂ ਹੋਈਆਂ, ਉਹ ਵਿਚਾਰਾਂ ਘਰ ਕਰ ਗਈਆਂ, ਉਹ ਵਿਚਾਰਾਂ ਬਹੁਤ ਜਮ੍ਹਾਂ ਹੋਈਆਂ ਤੇ ਉਹਨਾਂ ਹੀ ਵਿਚਾਰਾਂ ਨੇ ਤੁਹਾਡੇ ਅੰਦਰ ਉਥਲ ਪੁਥਲ ਮਚਾ ਕੇ ਰੱਖਿਆ ਵੀ ਤੁਸੀਂ ਕਿਸੇ ਕੰਮ ਦੇ ਹੀ ਨਹੀਂ ਹੋ, ਤੁਸੀਂ ਨਕਾਰਾ ਹੋ। ਪਰ ਤੁਸੀਂ ਬਹੁਤ ਕੰਮ ਦੇ ਹੋ, ਤੁਸੀਂ ਨਕਾਰਾ ਨਹੀਂ ਹੋ। ਆਪਣੇ ਆਪ ਨੂੰ ਹੀਨ ਭਾਵਨਾ ਵਿੱਚ ਨਾ ਜਾਣ ਦਿਓ। ਤੁਸੀਂ ਬਹੁਤ ਉੱਤਮ ਹੋ, ਤੁਸੀਂ ਬਹੁਤ ਚੰਗੇ ਹੋ, ਤੁਸੀਂ ਬਹੁਤ ਕੁਝ ਕਰਨ ਦੀ ਸਮਰੱਥਾ ਰੱਖਦੇ ਹੋ, ਕਰ ਸਕਦੇ ਹੋ। ਖੈਰ, ਜੋ ਮੈਂ ਗੱਲ ਕਰ ਰਿਹਾ ਸਾਂ, ਜਦੋਂ ਵੀ ਕਿਧਰੇ ਮਨ ਦਾ ਇੱਦਾਂ ਬੈਲੈਂਸ ਵਿਗੜਦਾ ਹੈ ਨਾ ਵੀ ਮੇਰੇ ਕੋਲ ਕੁਝ ਨਹੀਂ ਹੈ, ਮੈਂ ਸਭ ਤੋਂ ਪਿੱਛੇ ਰਹਿ ਗਿਆ, ਮੈਂ ਹਾਰ ਗਿਆ, ਮੈਂ ਹੰਭ ਗਿਆ, ਮੈਂ ਥੱਕ ਗਿਆ, ਮੈਂ ਆਪਣਾ ਸਰੀਰ, ਆਪਣੀ ਜੀਵਨ ਲੀਲਾ ਰੱਖ ਕੇ ਕਰਾਂ ਵੀ ਕੀ? ਇੱਕ ਨੁਕਤਾ ਨੋਟ ਰੱਖਿਓ, ਆਪਣੇ ਪਿਛਲੇ ਪਾਸੇ ਧਿਆਨ ਮਾਰ ਕੇ ਵੇਖਣਾ ਸ਼ੁਰੂ ਕਰਿਓ। ਪਿਛਲੇ ਪਾਸੇ ਦਾ ਮਤਲਬ ਇਹ ਨਹੀਂ ਵੀ ਆਪਣੀ ਕੰਡ, ਆਪਣੀ ਬੈਕ, ਆਪਣੀ ਕਮਰ ਨੂੰ ਵੇਖਣਾ ਹੈ, ਨਹੀਂ। ਬਹੁਤ ਸਾਰੇ ਲੋਕ ਵੇਖੋਗੇ ਵੀ ਧਨ ਕਰਕੇ ਤੁਹਾਡੇ ਤੋਂ ਪਿੱਛੇ ਖਲੋਤੇ ਨੇ। ਕਈਆਂ ਦੇ ਕੋਲ ਖਾਣ ਵਾਸਤੇ ਰੋਟੀ ਨਹੀਂ ਹੈ, ਪੇਟ ਵਿੱਚ ਭੋਜਨ ਨਹੀਂ, ਤਨ ਦੇ ਉੱਤੇ ਕੱਪੜਾ ਨਹੀਂ, ਸਿਰ ਦੇ ਉੱਤੇ ਛੱਤ ਦਾ ਸਹਾਰਾ ਨਹੀਂ, ਪੈਰਾਂ ਵਿੱਚ ਚੰਗੀ ਜੁੱਤੀ ਨਹੀਂ, ਕੋਈ ਇੱਜ਼ਤ ਮਾਣ ਪ੍ਰਤਿਸ਼ਠਾ ਦੁਨੀਆ ਦੇ ਅੰਦਰ ਨਹੀਂ। ਮਿਹਨਤ, ਮੁਸ਼ੱਕਤ, ਮਜ਼ਦੂਰੀ ਕਰਕੇ ਉਹ ਆਪਣਾ ਪਰਿਵਾਰ ਤੋਰ ਰਹੇ ਨੇ, ਪਾਲ ਰਹੇ ਨੇ। ਫਿਰ ਤੁਸੀਂ ਕਿਉਂ ਨਹੀਂ ਪਾਲ ਸਕਦੇ? ਕੋਈ ਰਿਕਸ਼ਾ ਚਲਾ ਕੇ ਪਰਿਵਾਰ ਤੋਰ ਰਿਹਾ ਹੈ, ਤੁਸੀਂ ਕਿਉਂ ਨਹੀਂ ਤੋਰ ਸਕਦੇ? ਇੱਕ ਗੱਲ ਨੂੰ ਹੋਰ ਨੋਟ ਕਰਿਓ ਵੀ ਜ਼ਰੂਰੀ ਨਹੀਂ ਹੁੰਦਾ ਵੀ ਜੋ ਸਮਾਂ ਤੁਹਾਡੇ ਤੇ ਅੱਜ ਇਹ ਹਮੇਸ਼ਾ ਇਹ ਰਹਿਣਾ ਹੈ, ਸਮਾਂ ਹਮੇਸ਼ਾ ਬਦਲਦਾ ਰਹਿੰਦਾ ਹੈ। ਦੂਜੇ ਦੇ ਦੁੱਖ ਨੂੰ ਵੇਖਣ ਤੋਂ ਬਾਅਦ ਆਪਣਾ ਦੁੱਖ ਛੋਟਾ ਲੱਗਦਾ ਹੈ, ਤੇ ਜੇ ਆਪਣੇ ਦੁੱਖ ਦਾ ਹੀ ਚੀਰ ਫਾੜ ਕਰੀ ਜਾਓ, ਉਹਨੂੰ ਹੀ ਵਿਚਾਰੀ ਜਾਓ, ਉਹਦਾ ਹੀ ਮੁਤਾਲਿਆ ਕਰੀ ਜਾਓ, ਤੇ ਉਹ ਹਮੇਸ਼ਾ ਵੱਡਾ ਹੀ ਲੱਗਦਾ ਹੈ।
ਤੁਸੀਂ ਸੱਜੇ ਖੱਬੇ ਵੇਖੋ, ਕਈਆਂ ਕੋਲ ਹੱਥ ਨਹੀਂ ਹੈ, ਪੈਰ ਨਹੀਂ ਹੈ, ਤੰਦਰੁਸਤ ਸਰੀਰ ਨਹੀਂ ਹੈ, ਗਰੀਬੀ ਬਹੁਤ ਜ਼ਿਆਦੀ ਹੈ, ਪਰ ਫਿਰ ਵੀ ਉਹ ਆਪਣਾ ਗੁਜ਼ਾਰਾ ਸਹੀ ਢੰਗ ਦੇ ਨਾਲ ਕਰ ਰਹੇ ਨੇ। ਇਸ ਕਰਕੇ ਸੁਸਾਈਡ ਵਾਸਤੇ ਭੁੱਲ ਕੇ ਵੀ ਕਦੇ ਰਾਹ ਨਾ ਚੁਣਿਓ, ਜੋ ਬੁਰਾ ਰਾਹ ਹੈ, ਚੰਗਾ ਰਾਹ ਨਹੀਂ ਹੈ। ਤੁਸੀਂ ਨਹੀਂ ਮਰਨਾ, ਤੁਹਾਡੇ ਨਾਲ ਹੋਰ ਵੀ ਕਈਆਂ ਨੇ ਮਰਨਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।